ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਵੇਰ ਦੇ ਵੱਜ ਗਏ ਨੇ 9:30 ਤੇ ਅਸੀਂ ਹੁਣ ਉੱਠੇ ਹੈਗੇ ਆ। ਤੇ ਉਸ ਤੋਂ ਬਾਅਦ ਫਰੈਸ਼ ਹੋਣ ਤੋਂ ਬਾਅਦ ਅਸੀਂ ਆ ਗਏ ਆ ਰਸੋਈ ਦੇ ਵਿੱਚ। ਤੇ ਇੱਧਰ ਅਸੀਂ ਰੱਖ ਦਿੱਤਾ ਹੈਗਾ ਦੁੱਧ, ਡੈਡੀ ਜੀ ਦੁੱਧ ਲੈ ਆਏ ਸੀਗੇ ਤਾਂ ਦੁੱਧ ਰੱਖ ਦਿੱਤਾ ਹੈਗਾ। ਤੇ ਇੱਧਰ ਰੱਖ ਦਿੱਤਾ ਸੀ ਮਹਿਰਾਜ ਹੁਣਾਂ ਵਾਸਤੇ ਦੁੱਧ ਪੀਣ ਲਈ, ਕਿਉਂਕਿ ਉਹ ਹਜੇ ਤੱਕ ਸੁੱਤੇ ਆ। ਜਦੋਂ ਤੱਕ ਦੁੱਧ ਤੱਤਾ ਹੋ ਕੇ ਠੰਡਾ ਹੋਵੇਗਾ ਤੇ ਉਹਨਾਂ ਨੂੰ ਫੇਰ ਆਪਾਂ ਉਠਾਵਾਂਗੇ। ਤੇ ਰਾਤੀ ਮੈਂ ਹਲਦਾ ਕਹਿਣ ਡਈ ਸੀਗੀ ਕਿ ਮੌਸਮ ਜਿਹੜਾ ਨਾ ਵੀ ਲੱਗਦਾ ਕਿ ਕੱਲ੍ਹ ਨੂੰ ਧੁੱਪ ਨਿਕਲੇਗੀ, ਕਿ ਬੜੇ ਤਾਰੇ ਨਿਕਲੇ ਹੈ ਨਾ। ਤੇ ਆਹ ਦੇਖੋ, ਇੱਧਰ ਬਾਰਿਸ਼ ਹੋ ਕੇ ਹਟੀ ਆ, ਬਾਰਿਸ਼ ਹੋ ਕੇ ਹਟੀ ਆ। ਤੇ ਬੱਦਲ ਹਾਲੇ ਤੱਕ ਵੀ ਕਾਫੀ ਹੈ ਤੇ ਹਾਲੇ ਤੱਕ ਟਾਮੀ ਟਾਮੀ ਛਿੱਟ ਵੀ ਹੈ ਨਾ ਪੈਣ ਡਈਆਂ ਹੈ, ਪਈਆਂ ਹੈਗੀਆਂ। ਤੇ ਅੱਜ ਲੱਗਦਾ ਨਹੀਂ ਹੈਗਾ ਕਿ ਧੁੱਪ ਨਿਕਲੂਗੀ, ਪਰ ਦੁਪਹਿਰ ਤੱਕ ਪਤਾ ਨਹੀਂ ਵੀ ਸ਼ਾਇਦ ਨਿਕਲ ਵੀ ਆਵੇ, ਕਿਉਂਕਿ ਕੱਲ੍ਹ ਵੀ ਨਿਕਲ ਆਈ ਸੀ ਧੁੱਪ। ਤੇ ਅੱਜ ਦੇਖੋ ਕਿਹੋ ਜਿਹਾ ਮੌਸਮ ਹੈਗਾ, ਐ ਨਾ ਠੰਡ ਠੰਡ ਠੰਡੀ ਹਵਾ ਚੱਲਦੀ ਪਈ ਆ। ਚਲੋ ਵਧੀਆ ਹੈਗਾ। ਇੱਧਰ ਸਾਡੇ ਪੰਛੀ ਬੈਠੇ ਕਾਂ ਕਾਂ ਕਰਦੇ ਪਏ ਆ। ਤੇ ਡੈਡੀ ਜੀ ਤਾਂ ਸਵੇਰ ਦੇ ਹੀ ਉੱਠ ਜਾਂਦੇ ਹੈਗੇ ਆ। ਤਾਂ ਹੁਣ ਅਸੀਂ ਡੈਡੀ ਜੀ ਨੂੰ ਬਣਾ ਕੇ ਦੇਵਾਂਗੇ ਬਲੈਕ ਟੀ। ਤੇ ਚਲੋ, ਦੁਕਾਨ ਡੈਡੀ ਜੀ ਨੇ ਸਵੇਰ ਦੀ ਖੋਲ੍ਹੀ ਹੋਈ ਆ, ਮੰਡੀ ਤੋਂ ਵੀ ਜਾ ਆਏ ਆ। ਅਸੀਂ ਚਾਹ ਦਿੰਦੇ ਹਾਂ ਡੈਡੀ ਜੀ ਨੂੰ ਤੇ ਨਾਲੇ ਅਸੀਂ ਕਰਦੇ ਹਾਂ ਬਾਕੀ ਦੇ ਕੰਮ। ਉੱਧਰ ਸਰਦਾਰ ਜੀ ਹੁਣਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਲਈ ਹੋਣੀ ਆ, ਕਿਉਂਕਿ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈਗਾ ਕਿ ਉਹ ਸ਼ਿਮਲੇ ਗਏ ਹੋਏ ਆ। ਤਾਂ ਇੱਧਰਲਾ ਘਰ ਦਾ ਬਲੌਗ ਵੀ ਆਵੇਗਾ ਤਾਂ ਸ਼ਿਮਲੇ ਦਾ ਬਲੌਗ ਵੀ ਵਿੱਚ ਹੈ ਨਾ, ਵੀਡੀਓ ਵਗੈਰਾ ਆਵੇਗੀ ਆ, ਠੀਕ ਹੈ ਨਾ, ਤੇ ਮਿਕਸ ਹੀ ਰਵੇਗਾ। ਤੇ ਚਲੋ ਅਗਲੀ ਹੁਣ ਅਪਡੇਟ ਦਿੰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੁਪਹਿਰ ਦੇ 12 ਵੱਜ ਗਏ ਆ ਤੇ ਅੱਜ ਦਾ ਦਿਨ ਵੀ ਆਪਾਂ ਇੱਥੇ ਸੀਗੇ। ਮੈਂ ਕਿਹਾ ਚਲੋ ਅੱਜ ਦੇ ਦਿਨ ਘੁੰਮ ਲੈਂਦੇ ਹਾਂ ਅਸੀਂ। ਤੇ ਆਹ ਦੇਖੋ ਸ਼ਿਮਲੇ ਦੀ ਛੋਟੀ ਜਿਹੀ ਮਾਰਕੀਟ ਇੱਕ ਨਾ ਇਹ, ਇਹਨਾਂ ਦਾ ਟੈਂਟ ਜਿਹੇ ਲਾਏ ਆ ਇਹ। ਚੱਲ ਜਾਣੇ ਵੈਸੇ ਅੱਜ ਆਪਾਂ, ਤੇ ਆਪਾਂ ਅੱਜ ਗਏ ਨਹੀਂ ਗੇ ਕਿਉਂਕਿ ਪੰਜਾਬ ਬੰਦ ਆ ਅੱਜ, ਕਿਸਾਨਾਂ ਨੇ ਧਰਨੇ ਲਾਏ ਆ ਤੇ ਸਾਨੂੰ ਇੱਥੇ ਰੁਕਣਾ ਪਿਆ ਥੋੜ੍ਹੇ ਚਿਰ ਨਾ। ਹੁਣ ਸ਼ਾਮ ਨੂੰ ਦੇਖਦੇ, ਸ਼ਾਮ ਨੂੰ ਨਿਕਲਦੇ ਆ। ਆਹ ਦੇਖੋ। ਤੇ ਮੈਡਮ ਹੋਣੀ ਅੱਜ ਘਰੇ ਹੀ ਨੇ ਕੱਲ੍ਹ ਵਾਂਗ। ਇੱਥੇ ਧੁੱਪ ਨਿਕਲੀ ਤੇ ਉੱਥੇ ਠੰਡ ਆ।
ये क्या है? ये क्या है?
ऑरेंज। ये ब्लूबेरी प्लम है। कोई केमिकल, शुगर मिलावट नहीं होता इसमें।
तो वो भी ऑरेंज है?
नहीं, नहीं। वो चेरी है और एप्रिकॉट।
ਕਿੱਦਾਂ ਪਾਈਆ?
ਹੈਂ?
ਕਿੱਦਾਂ ਪਾਈਆ?
ਕੀ? 2200 ਰੁਪਏ ਕਿਲੋ।
2200 ਰੁਪਏ ਕਿਲੋ?
पब्लिक कन्वेंस वहाँ मिलेगा।
ਇੱਦਾਂ ਚੀਜ਼ਾਂ ਕਦੇ ਦੇਖਿਆ ਨਹੀਂ ਵੈਸੇ।
ले लिया उससे, ले लिया।
इधर से वॉशरूम पड़ता है ना, इधर वाला गेट पे खड़े हो जाना, वहीं मिल जाएगा।
ਮਾਰਕੀਟ ਦਾ ਐਗਜ਼ਿਟ, ਛੋਟੀ ਜਿਹੀ ਮਾਰਕੀਟ ਸੀਗੀ, ਉੱਦਾਂ ਹੀ ਲਾਈ ਸੀ ਨਾ। ਇਹ ਤਾਂ ਸਾਡੇ ਪੰਜਾਬ ਚੋਂ ਲਾ ਨਹੀਂ ਲੈਂਦੇ ਰੇਹੜੀਆਂ ਰੂੜੀਆਂ, ਤੇ ਇੱਥੇ ਇਹਨਾਂ ਨੇ ਟੈਂਟ ਲਾਏ ਵਧੀਆ ਕਰਕੇ। ਆ ਨਾਨ ਵੈਜ ਵਗੈਰਾ ਇੱਧਰ।
कहीं बैठने की जगह।
ਆਹ ਦੇਖੋ ਚਾਂਪ।
खूबसूरती का राज केसर दूध के साथ, सेहत का राज केसर दूध के साथ। नजर कहाँ है, केसर दूध यहाँ है। शिमला में, हम शिमला की नहीं।
ਅੱਜ ਵੈਸੇ ਆਪਾਂ ਚੱਲ ਜਾਣਾ ਸੀਗਾ, ਜਿੱਦਾਂ ਤੁਹਾਨੂੰ ਦੱਸਿਆ ਸੀਗਾ ਪੰਜਾਬ ਬੰਦ, ਤਾਂ ਨਹੀਂ ਗਏ ਸੀ ਅੱਜ। ਮੈਂ ਕਿਹਾ ਚਲੋ ਹੁਣ ਫਿਰ ਘੁੰਮ ਲੈਂਦੇ ਹਾਂ, ਹੁਣ ਵਿਹਲੇ ਕੀ ਕਰਨਾ ਸੀ, ਕਮਰੇ 'ਚ ਬਹਿ ਕੇ ਲੰਮੇ ਪੈਣਾ ਸੀ, ਸੌਣਾ ਸੀ ਆਪਾਂ। ਇੱਥੇ ਜਗ੍ਹਾ ਘੁੰਮ ਹੀ ਆਉਂਦੇ ਹਾਂ, ਘਰ ਜਾ ਕੇ ਆਰਾਮ ਹੀ ਕਰਨਾ। ਆਹ ਦੇਖੋ, ਚਰਚ ਦਿਖਾਵਾਂਗੇ ਜਿਹੜੀ ਕੱਲ੍ਹ ਆਪਾਂ ਨਹੀਂ ਦੇਖੀ ਨਾ, ਤੇ ਉੱਥੇ ਚੱਲਦੇ ਤੇ ਉੱਥੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਲਓ ਜੀ, ਆਹ ਸ਼ਿਮਲੇ ਜਿਹੜੀ ਮਸ਼ਹੂਰ ਚਰਚ ਆ ਨਾ, ਉਹ ਆ ਇਹ। ਇੱਧਰ ਮਾਰਕੀਟ ਸੀ ਜਿਹੜੀ ਆਪਾਂ ਨਿਕਲੇ ਇੱਥੋਂ, ਤੇ ਆਹ ਆ ਗਈ ਚਰਚ ਜਿਹੜੀ ਸ਼ਿਮਲੇ ਦੀ ਬਹੁਤ ਜ਼ਿਆਦਾ ਮਸ਼ਹੂਰ ਹੈ ਨਾ। ਇਹ ਸਾਰਾ ਮਾਲ ਰੋਡ ਆ ਇਹ ਨਾ, ਇਹ ਤਿੰਨ ਰੋਡ ਨੇ, ਇੱਕ ਥੱਲੇ ਆ ਪਤਲਾ, ਉਹਨੂੰ ਵੀ ਮਾਲ ਰੋਡ ਕਹਿੰਦੇ ਜ਼ਿਆਦਾਤਰ। ਮਾਲ ਰੋਡ ਹੀ ਆ ਤਕਰੀਬਨ ਤਕਰੀਬਨ ਸਾਰੇ ਇੱਥੇ। ਆਹ ਸ਼ਿਮਲੇ ਦੀ ਚਰਚ ਆ ਗਈ ਆ। ਇਹ ਸਾਰੀ ਖਾਣ ਪੀਣ ਦੀ ਮਾਰਕੀਟ ਆ ਇਹ। ਆਹ ਦੇਖੋ ਗਜਰੇਲਾ। ਭਾਜੀ, ਜਲੇਬੀ ਕਿੱਡੀ ਆ, ਦੇਖੋ ਜਲੇਬੀ ਕਿੱਡੀ।
एक भैया, कितने का है? 100 रुपए का भाजी। खा ले।
100 रुपए, 100 रुपए।
क्या चीज़ है ये?
स्पाइरल। ये काम मेरो ना सही करना। ये लो।
ये पूरा 100 का।
ਕਿਹੜੇ ਆਲੂ ਕਹਿੰਦੇ ਇਹਨਾਂ ਨੂੰ ਭਾਜੀ?
हैं?
कौन क्या बोलते हैं इसको? Spiral, spiral.
Spiral.
Spire ਕਿੱਥੇ ਲਿਖਿਆ?
Spiral.
Spiral potato.
Spiral potato. ਇਹਦੇ ਤੇ ਉਹ Cream ਜੀ ਤੇ ਪਾਉਂਦੇ ਨੇ ਉੱਤੇ, ਫੋਟੋ ਤਾਂ ਏਡੀ ਵਧੀਆ ਲਾਈ।
Spiral potato. Spiral potato.
ਪਾ ਪੂ ਕੇ ਦੇ ਦਿੰਦੇ ਸਾਰਾ ਕੁਛ।
ਇਹਦੇ ਵਿੱਚ ਆਲੂ ਵੀ ਮੋਟੇ ਆ ਨਾ।
ਨਿਕਲ ਨਿਕਲ।
ਥੋੜੀ ਥੋੜੀ ਪਾ ਦੇ, ज़्यादा मत लगाना। ਇਹਨੂੰ ਦੇ ਦੇ।
ਹੋਰ ਪਾ ਕਰੀ, ਥੋੜੀ ਪਾ ਦੇ। ਇਹਦੇ ਕੁਝ ਵੀ ਨਹੀਂ ਹੈ, ਆਲਾ ਦੁਆਲਾ ਲਪੇਟ ਸਾਰਾ।
ਬਸ ਠੀਕ ਹੈ।
ਕੀ ਬਣਾ ਦਿੰਦੇ ਭਾਜੀ, ਜੇ ਪੂਰੀ ਫੈਮਿਲੀ ਦੀ ਬਣਾਉਣੀ ਹੋਵੇ?
ਬਣਾ ਦਈਦੀ ਹੈ ਭਾਜੀ।
ਉਹਦੇ ਨਾਲ ਸੇਮ ਹੀ ਰੇਟ?
ਨਹੀਂ, 300 ਪਰ ਪੀਸ ਹੈ।
300 ਪਰ ਪੀਸ ਹੈ ਨਾ? ਠੀਕ ਹੈ। ਇਹ ਲੱਕੜ ਮਾਰਕੀਟ, ਇਧਰੋਂ ਐਂਟਰੈਂਸ ਆ। ਇੱਥੇ ਲੱਕੜ ਦੀਆਂ ਚੀਜ਼ਾਂ, ਹਰੇਕ ਚੀਜ਼ ਲੱਕੜ ਦੀ ਚੀਜ਼ ਮਿਲਦੀ ਆ। ਲੱਕੜ ਦੇ ਪਰਸ ਜਿੱਦਾਂ ਹੈਗੇ ਨਾ, ਵੇਖੋ, ਗੋਲਕ ਵਗੈਰਾ, ਟਰੈਕਟਰ ਵਗੈਰਾ, ਖਿਡੌਣੇ ਵਗੈਰਾ ਨਾ, ਟੌਇਜ਼ ਵਗੈਰਾ। ਆਹ ਦੇਖੋ। ਤੇ ਨਾਲੇ ਮੈਂ ਅਮਰਜੀਤ ਦਾ ਨਾ ਇੱਕ ਸਕੈਚ ਬਣਾਉਣਾ ਦਿੱਤਾ, ਉਹ ਭਾਜੀ ਨੂੰ ਉੱਥੇ ਬੈਠੇ ਨੇ, ਤੇ ਉਹ ਬਣਦਾ ਤੇ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਆਪਾਂ। ਆਹ ਦੇਖੋ, ਆਹ ਡਰਾਈ ਫਰੂਟਸ ਵਗੈਰਾ।
ਆਹ ਲੱਕੜ ਦੇ ਪਰਸ ਨੇ।
ਆ ਬਾਈ ਜੀ ਹੁਣਾਂ ਨੂੰ ਮੈਂ ਨਾ ਅਮਰਜੀ ਦੀ ਫੋਟੋ ਬਣਾ ਦਿੱਤੀ ਸੀ ਤੇ ਬੜੀ ਸੋਹਣੀ ਬਣਾਉਂਦੇ ਨੇ। ਤੇ ਮੈਂ ਇਹਨਾਂ ਦੇ ਗਾਂਹ ਨਾ ਬਣਾਉਂਦਿਆਂ ਦੇ ਸ਼ਾਰਟ ਵੀ ਪਾਊਂਗਾ। ਇਹਨਾਂ ਨੇ ਜਿਹੜੇ ਆਪਣੇ ਫੋਨ 'ਤੇ ਬਣਾਏ ਸੀਗੇ, ਮੈਨੂੰ ਭੇਜੇ ਸੀ ਇਹਨਾਂ ਨੇ, ਕਹਿੰਦੇ ਭਾਜੀ ਪਾ ਦਿਓ। ਬੜਾ ਵਧੀਆ ਬਾਈ ਕੰਮ ਕਰਦੇ ਨੇ। ਤੇ ਜਦੋਂ ਵੀ ਤੁਸੀਂ ਸ਼ਿਮਲੇ ਜਾਓਗੇ, ਇਹਨਾਂ ਤੋਂ ਜ਼ਰੂਰ ਜਾਇਓ। ਇਹ ਹੈਗੇ ਨੇ ਲੱਕੜ ਬਾਜ਼ਾਰ ਦੇ ਐਂਟਰੈਂਸ 'ਤੇ ਬੈਠੇ ਹੁੰਦੇ ਨੇ ਇਹ ਬਸ। ਇਹ ਸ਼ਾਰਟ ਦੇਖੋ ਜੀ।
ਅੱਧ ਤੇ ਹੁਣ ਆਪਾਂ ਸ਼ਿਮਲੇ ਨੂੰ ਬਾਏ ਬਾਏ ਕਹਿਣ ਲੱਗੇ ਆ। Bye bye Shimla, bye bye. ਤੇ ਅੱਜ ਪੰਜਾਬ ਬੰਦ ਕਰਕੇ ਆਪਾਂ ਰੁਕੇ ਨਹੀਂ ਤਾਂ ਆਪਾਂ ਸਵੇਰੇ ਨਿਕਲ ਜਾਣਾ ਸੀਗਾ। ਹੁਣ ਸ਼ਿਮਲੇ ਨੂੰ ਸਾਡੇ ਵੱਲੋਂ ਬਾਏ ਬਾਏ ਆ। ਤੇ ਬਾਕੀ ਤੁਸੀਂ ਮੈਡਮ ਹੁਣਾਂ ਦਾ ਵਲੌਗ ਦੇਖਿਓ ਹੁਣ ਘਰ ਦਾ। ਓਕੇ ਜੀ।
ਹਾਂਜੀ ਜੀ, ਘਰ ਦੇ ਸਾਰੇ ਕੰਮ ਨਿਬੇੜ ਕੇ ਡੈਡੀ ਜੀ ਨੂੰ ਰੋਟੀ ਦੇ ਦਿੱਤੀ ਆ। ਰੋਟੀ ਦੇ ਕੇ ਮਹਿਰਾਜ ਹੁਣਾਂ ਦੁੱਧ ਪੀ ਲਿਆ। ਦੁੱਧ ਪੀ ਕੇ ਤਾਂ ਅਸੀਂ ਕਿਚਨ ਨੂੰ ਸਾਫ਼ ਕਰ ਲਿਆ। ਘਰ ਦੀ ਸਾਫ਼ ਸਫਾਈ ਕਰਕੇ ਤਾਂ ਹੁਣ ਅਸੀਂ ਚੱਲੇ ਹਾਂ ਚਿੜੀਆਂ ਨੂੰ ਰੋਟੀ ਪਾਉਣ, ਕਿਉਂਕਿ ਚਿੜੀਆਂ ਨੂੰ ਹਜੇ ਤੱਕ ਰੋਟੀ ਪਾਈ ਨਹੀਂ, ਕਿਉਂਕਿ ਜਦੋਂ ਦੀਆਂ ਬੱਚਿਆਂ ਨੂੰ ਛੁੱਟੀਆਂ ਪਈਆਂ ਉਦੋਂ ਦਾ ਮੈਂ ਕਾਫੀ ਜ਼ਿਆਦਾ ਲੇਟ ਹੋ ਜਾਂਦੀ ਹੈਗੀ ਆ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਦੁਆਲੇ ਅਸੀਂ ਲੱਗ ਜਾਈਦਾ ਹੈਗਾ ਆ। ਅਤੇ ਆਹ ਅਸੀਂ ਸਾਰੀ ਕਿਚਨ ਨੂੰ ਸਾਫ਼ ਕਰ ਲਿਆ ਹੈਗਾ ਆ, ਬਰਤਨ ਵਗੈਰਾ ਵੀ ਸਾਫ਼ ਕਰ ਲਏ ਹੈਗੇ ਆ। ਅਤੇ ਚਲੋ ਇਹ ਮੇਰੀ ਕਿਚਨ ਦੀ ਸਫਾਈ, ਕਿਉਂਕਿ ਬੱਚਿਆਂ ਵਾਲੇ ਘਰ ਸਫਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬੱਚਿਆਂ ਵਾਲਾ ਹੋਵੇ ਚਾਹੇ ਸਿਆਣਿਆਂ ਵਾਲਾ ਘਰ ਹੋਵੇ ਨਾ, ਸਫਾਈ ਹੋਣੀ ਕਾਫੀ ਜ਼ਿਆਦਾ ਜ਼ਰੂਰੀ ਹੈ। ਚਲੋ ਆਓ ਅਸੀਂ ਹੁਣ ਚਿੜੀਆਂ ਨੂੰ ਰੋਟੀ ਪਾ ਕੇ ਆਉਂਦੇ ਹਾਂ। ਹਾਂਜੀ, ਇੱਧਰ ਅਸੀਂ ਚਿੜੀਆਂ ਦੇ ਵਾਸਤੇ ਛੋਟੀ ਛੋਟੀ ਰੋਟੀ ਕਰ ਲਈ ਹੈਗੀ ਆ। ਮੈਂ ਕਿਹਾ ਚਲੋ ਉਹਨਾਂ ਨੂੰ ਛੋਟੀ ਛੋਟੀ ਚੂਰੀ ਜਿਹੀ ਬਣਾ ਦਈਏ। ਤੇ ਇੱਧਰ ਅਸੀਂ ਲਾਈਟਾਂ ਬੰਦ ਕਰ ਦਿੰਦੇ ਹਾਂ। ਚਲੋ ਚੱਲਦੇ ਹਾਂ ਉੱਪਰ, ਉੱਪਰਲਾ ਮਾਹੌਲ ਦੇਖਦੇ ਹੈਗੇ ਆ ਕਿਹੋ ਜਿਹਾ ਹੈਗਾ ਆ, ਕਿਉਂਕਿ ਬੱਦਲ। ਮਹਿਰਾਜ ਹੋਣੀ ਵੀ ਨਾਲ ਹੀ ਆ ਗਏ ਆ।
ਆਹ ਦੇਖੋ ਤੇ ਹਜੇ ਤੱਕ ਨਾ ਧੁੰਦ ਹੈਗੀ ਆ, ਧੁੰਦ ਪਈ ਹੋਈ ਆ ਤੇ ਧੁੰਦ ਦੇਖੋ। ਮੌਸਮ ਬੜਾ ਹੈ ਨਾ ਸੋਹਣਾ ਲੱਗਣ ਡਿਆ ਹੈਗਾ ਆ, ਸੁਹਾਵਣਾ ਜਿਹਾ ਮੌਸਮ ਬਣਿਆ ਹੋਇਆ, ਬੱਦਲਵਾਈ ਦੀ, ਤਾਂ ਬੜਾ ਵਧੀਆ ਲੱਗਣ ਡਿਆ ਹੈਗਾ। ਠੰਡ ਵੀ ਹੈਗੀ ਆ ਪਰ ਇੰਨੀ ਜ਼ਿਆਦਾ ਵੀ ਨਹੀਂ ਹੈਗੀ ਠੰਡ ਕਿ ਜਿਹੜਾ ਹਰ ਵੇਲੇ ਰਜਾਈਆਂ 'ਚ ਹੀ ਵੜੇ ਰਹੀਏ, ਪਰ ਇੱਦਾਂ ਦੀ ਵੀ ਨਹੀਂ ਹੈਗੀ, ਠੀਕ ਆ ਠੰਡ, ਮੌਸਮ ਵਧੀਆ ਹੈਗਾ। ਚਲੋ ਉਹ ਦੇਖੋ ਸਾਡੀਆਂ ਚਿੜੀਆਂ ਆ ਗਈਆਂ ਸਾਰਕਾਂ, ਇਹ ਖਾਂਦੇ ਆ। ਮੇਰੇ ਨਾਲ ਤਾਂ ਹੱਦ ਹੀ ਹੋ ਗਈ। ਮੈਂ ਨਾ ਵੀਡੀਓ ਬਣਾਉਣ ਡਈ, ਆਪਣੇ ਵੱਲੋਂ ਵੀਡੀਓ ਸ਼ੂਟ ਕਰਦੀ ਪਈ ਆ ਤੇ ਬਟਨ ਔਨ ਹੀ ਨਹੀਂ ਕੀਤਾ ਹੈਗਾ ਵੀਡੀਓ ਦਾ ਰਿਕਾਰਡ ਕਰਨ ਵਾਲਾ, ਉਹਨੂੰ ਟੱਚ ਕੀਤਾ ਹੀ ਨਹੀਂ ਹੈਗਾ। ਤਾਂ ਫਿਰ ਮਹਿਰਾਜ ਆਇਆ, ਕਹਿੰਦਾ ਮੰਮਾ ਤੁਸੀਂ ਕੀਤਾ ਤਾਂ ਹੈ ਨੀਗਾ, ਵੀਡੀਓ ਕਿਹੜੀ ਬਣਾਉਂਦੇ ਪਏ ਆ। ਤੇ ਮਹਿਰਾਜ ਹੋਣੀ ਨਾਲ ਹੀ ਆ ਗਏ ਆ ਹੇਠੋਂ, ਇਹਨਾਂ ਨੂੰ ਪਤਾ ਲੱਗ ਜਾਂਦਾ ਜਦੋਂ ਮੰਮਾ ਜਾਂਦੇ ਆ ਨਾ ਕੋਠੇ ਤੇ, ਫਟਾਫਟ ਦੌੜੇ ਆਉਂਦੇ ਹੈਗੇ ਆ। ਤੇ ਦੇਖੋ ਕਿੰਨਾ ਸੋਹਣਾ ਨਾ
ਜਿਹੜਾ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਉਹ ਕਮੈਂਟ ਤੇ ਦੱਸਿਓ।
ਹਾਂ, ਮਹਿਰਾਜ ਕਹਿੰਦਾ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦਾ ਹੈਗਾ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਤੇ ਇੱਧਰ ਦੇਖੋ ਆ ਛੋਟਾ ਮੇਰਾ ਅਬੂ। ਤੇ ਧੁੰਦ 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 ਜੀ ਹੋਣ, ਧੁੰਦ ਹੋਣ ਡਈ ਹੈਗੀ ਆ, ਧੁੰਦ ਧੁੰਦ ਜੀ ਇਹ ਹੁੰਦੀ ਆ ਤੇ ਵਧੀਆ ਲੱਗਦਾ ਹੈਗਾ ਆ। ਤੇ ਉਹ ਦੇਖੋ ਚਿੜੀਆਂ ਆ ਗਈਆਂ ਹੈਗੀਆਂ, ਪਰ ਮਹਿਰਾਜ ਹੋਣੀ ਆ ਨਾ ਹੁਣ ਆ ਗਏ ਆ ਨਾ ਘੁੰਮਣ, ਤਾਂ ਇਸ ਕਰਕੇ ਇਹ ਖੇਡਣ ਡਏ ਹੈਗੇ ਆ ਤੇ ਉਹ ਡਰਦੀਆਂ ਵਿਚਾਰੀਆਂ ਕੋਲ ਨਹੀਂ ਆਣ ਡਈਆਂ ਹੈਗੀਆਂ। ਆਹ ਦੇਖੋ, ਬੜਾ ਵਧੀਆ। ਅਭੀ ਪਤਾ ਨਹੀਂ ਥੱਲੇ ਜਾਂਦਾ ਜਾਂਦਾ ਕਿਹੜੇ ਗਾਣੇ ਗਾਈ ਜਾਂਦਾ ਆ।
ਦੂਜੀ ਆ ਜਾ, ਮੁਜੂ ਮੁਜੂ ਆ ਜਾ, ਇਹ ਗਾਂਦਾ।
ਹੁਣ ਬਾਰਿਸ਼ ਦੇ ਨਾਲ ਇਹ ਆ ਵੀ ਮੌਸਮ ਆ ਨਾ ਬੜਾ ਸਾਫ਼ ਜਿਹਾ ਹੋ ਗਿਆ ਆ, ਕੋਈ ਪ੍ਰਦੂਸ਼ਣ ਵਗੈਰਾ ਕੋਈ ਘੱਟਾ ਨਹੀਂ ਹੈਗਾ। ਵਧੀਆ। ਮਹਿਰਾਜ ਥੱਲੇ ਕੁਛ ਨਾ ਸੁੱਟ। ਮਹਿਰਾਜ ਨੂੰ ਹੋਰ ਕੋਈ ਕੰਮ ਨਹੀਂ ਹੈਗਾ ਸ਼ਰਾਰਤਾਂ ਤੋਂ ਸਿਵਾਏ। ਆਹ ਦੇਖੋ ਇਹਨਾਂ ਦੇ ਟਰੈਕਟਰ, ਗੱਡੀਆਂ ਜਿਹੀਆਂ ਇਹਨਾਂ ਦੀਆਂ ਮਗਰ ਪਈਆਂ, ਖਿਡੌਣੇ ਇਹਨਾਂ ਦੇ ਛੋਟੇ ਹੁੰਦਿਆਂ ਦੇ। ਹੁਣ ਤਾਂ ਇਹ ਨਹੀਂ ਹੈਗੇ, ਹੁਣ ਤਾਂ ਵੱਡੀਆਂ ਗੱਡੀਆਂ ਹੀ ਉਹ ਪਈ ਜਿਹੜੀ ਹੈਗੀ ਉਹ ਵੀ ਨਹੀਂ ਚਲਾਉਂਦੇ ਹੈਗੇ ਆ। ਹੁਣ ਜ਼ਿਆਦਾ ਫੁੱਟਬਾਲ ਵਗੈਰਾ ਖੇਡਦੇ ਆ, ਉੱਦਾਂ ਖੇਡਦੇ ਰਹਿੰਦੇ ਹੈਗੇ, ਪਰ ਹੁਣ ਛੋਟੀ ਛੋਟੀਆਂ ਗੱਡੀਆਂ ਨਹੀਂ ਚਲਾਉਂਦੇ ਹੈਗੇ। ਪਹਿਲਾਂ ਬੜੇ ਇਹਨਾਂ ਨੇ ਇਹਨਾਂ ਚੀਜ਼ਾਂ 'ਤੇ ਪੈਸੇ ਖਰਚਾਏ ਸਾਡੇ, ਰੋਣ ਲੱਗ ਪੈਂਦੇ ਸੀ ਸਾਨੂੰ ਖਿਡੌਣੇ ਲੈ ਕੇ ਦਿਓ, ਖਿਡੌਣੇ ਲੈ ਕੇ ਦਿਓ, ਪਰ ਹੁਣ ਨਹੀਂ ਹੈਗੇ, ਹੁਣ ਘੱਟ ਗਏ ਆ ਕਾਫੀ ਜ਼ਿਆਦਾ। ਹੁਣ ਕਿਉਂਕਿ ਟਾਈਮ ਵੀ ਨਹੀਂ ਹੈਗਾ ਇਹਨਾਂ ਤੋਂ, ਪੜ੍ਹਨਾ ਵੀ ਹੁੰਦਾ ਤਾਂ ਖੇਡਣਾ ਕੀ ਹੈ ਖਿਡੌਣਿਆਂ ਦੇ ਨਾਲ ਹੀ ਨਹੀਂ। ਤਾਂ ਮਹਿਰਾਜ ਨੇ ਦੇਖ ਲਓ ਨਾ ਪੈਰਾਂ 'ਚ ਸੌਕਸ ਪਾਈਆਂ ਨਾ ਕੈਪ ਲਈ ਆ, ਇੱਦਾਂ ਹੀ ਘੁੰਮੀ ਜਾਂਦਾ ਆ। ਆਹ ਦੇਖੋ ਉਹ ਵੀ ਆ ਗਿਆ, ਉਹ ਪਤਾ ਨਹੀਂ ਫੁੱਟਬਾਲ ਹੀ ਲਿਆ ਆ। ਆ ਵੀ ਦੇਖੋ ਫੁੱਟਬਾਲ ਲਿਆ। ਮਹਿਰਾਜ ਇਹਨੂੰ ਕਿੱਥੇ ਕੀ ਕਰੀ ਜਾਂਦਾ?
ਨਹੀਂ, ਇਹ ਤਾਂ ਉੱਥੇ ਹੀ।
ਆਹ ਦੇਖੋ ਮਹਿਰਾਜ ਦੇਖੋ ਕੀ ਕਰਨ ਡਿਆ ਆ। ਤੇ ਅਵੀ ਨੇ ਦੇਖ ਲਓ ਫੁੱਟਬਾਲ ਗਰਾਊਂਡ ਬਣਾ ਲਈ ਆ ਟੈਰੇਸ ਨੂੰ। ਆਹ ਦੇਖ ਲਓ ਅਵੀ ਦੇ ਕੰਮ। ਉਹ ਤੇਰੀ, ਇਹਨਾਂ ਨੇ ਚਿੜੀਆਂ ਨੂੰ ਨਹੀਂ ਖਾਣ ਦੇਣਾ ਹੈਗਾ, ਇਹਨਾਂ ਨੇ ਆਪਣਾ ਹੀ ਖੇਡ ਇੱਥੇ ਬਣਾ ਲਈ ਆ।
ਇਹਨਾਂ ਨੇ ਕੋਠੇ ਨੂੰ ਗਰਾਊਂਡ ਬਣਾ ਲਿਆ ਹੋਇਆ ਆ। ਨਹੀਂ ਨਹੀਂ, ਥੱਲੇ ਨਾ ਸੁੱਟਿਓ ਤੇ ਇੱਦਾਂ। ਇੱਧਰ ਉਹ ਬੱਚੇ ਪਾਣਦੇ ਹੈਗੇ ਆ ਆਪਣੇ, ਪਤਾ ਨਹੀਂ ਕੀ ਟਾਹਣੀਆਂ ਹੀ ਆ, ਤੋੜ ਕੇ ਲੈ ਕੇ ਆਏ ਆ ਦਰਖਤ। ਆਹ ਦੇਖ ਲਓ, ਮਹਿਰਾਜ ਹੁਣਾਂ ਨੇ ਟਾਇਲਸ ਨੂੰ ਬਣਾਇਆ ਗਰਾਊਂਡ। ਉਹ ਪੁਰਾਣੀਆਂ ਟਾਈਲਾਂ ਸੀਗੀਆਂ, ਜਦੋਂ ਵਾਸ਼ਰੂਮ ਚ ਲਗਾਈਆਂ ਸੀ, ਮੈਂ ਕਿਹਾ ਉਸ ਟਾਈਮ ਦੀਆਂ ਆਈਆਂ ਇਹ ਟਾਈਲਾਂ ਜਿਹੜੀਆਂ ਬਚ ਜਾਂਦੀਆਂ ਆ। ਤਾਂ ਮੈਂ ਕਾਫੀ ਜ਼ਿਆਦਾ ਸਫਾਈ ਕੀਤੀ ਸੀ, ਸਾਰੀਆਂ ਥੱਲੇ ਸੁੱਟ ਦਿੱਤੀਆਂ ਸੀਗੀਆਂ, ਸਾਰਾ ਸਮਾਨ ਸਾਫ਼ ਸਫਾਈ ਕੀਤੀ ਸੀ, ਕਾਫੀ ਜ਼ਿਆਦਾ ਸੀਗੀਆਂ ਇੱਥੇ। ਇੱਧਰ ਖੇਡੋ, ਇੱਧਰ ਕਰਕੇ ਖੇਡੋ ਮਹਿਰਾਜ, ਇੱਧਰ ਖੇਡੋ ਸਾਰੇ। ਮਹਿਰਾਜ, ਉਧਰ ਉਧਰ ਚੱਲ ਅਭੀ, ਇੱਕ ਉਧਰਲੇ ਪਾਸੇ, ਇੱਕ ਇੱਧਰ। ਫੇਰ ਮੈਨੂੰ ਥੋੜਾ ਜਿਹਾ ਕੋਲਡ ਲੱਗਦਾ ਕਿ ਹੋ ਜਾਏਗਾ। ਚਲੋ, ਬੱਚਿਆਂ ਨੂੰ ਛੁੱਟੀਆਂ ਹੈਗੀਆਂ, ਇੰਜੋਏ ਕਰਨ। ਇਹ ਵੀ ਲੱਭਦੇ, ਕਹਿੰਦੇ ਕਿਤੇ ਚੱਲੋ ਸਾਨੂੰ ਲੈ ਕੇ। ਆਪਾਂ ਕਿਹਾ ਕਿਤੇ ਨਹੀਂ ਜਾਣਾ ਹੈਗਾ, ਸਰਦੀਆਂ ਦੇ ਟਾਈਮ ਹੈਗਾ, ਕਿਤੇ ਨਹੀਂ ਜਾਣਾ ਹੈਗਾ। ਨਾਲੇ ਪਾਪਾ ਤੇਰੇ ਘਰ ਹੈ ਨਹੀਂ, ਜਦੋਂ ਪਾਪਾ ਆਉਣਗੇ ਫਿਰ ਦੇਖਾਂਗੇ। ਤੇ ਕਹਿੰਦੇ ਅਸੀਂ ਬੋਰ ਹੋਈ ਜਾਂਦੇ ਘਰ। ਮਹਿਰਾਜ ਹੋਣੀ ਬਹੁਤ ਜ਼ਿਆਦਾ ਬੋਰ ਹੋਏ ਹੋਆ ਘਰ ਰਹਿ ਰਹਿ ਕੇ ਹੁਣ। ਕਹਿੰਦੇ ਸਾਨੂੰ ਨਵੀਂ ਚੱਪਲ ਲੈ ਕੇ ਦਿਓ, ਤਾਂ ਮੈਂ ਕਿਹਾ ਅਭੀ ਤੇਰੇ ਕੋਲ ਤਾਂ ਚਾਰ ਪੰਜ ਜੋੜੇ ਹੈਗੇ ਆ, ਤੇ ਮਹਿਰਾਜ ਦੀ ਪਤਾ ਨਹੀਂ ਚੱਪਲ ਇਹ ਕਿੱਥੇ ਛੱਡਿਆ ਆਇਆ ਹੈਗਾ ਆ। ਇਹਦੀ ਚੱਪਲ ਹੀ ਨਹੀਂ ਲੱਭਦੀ ਪਈ ਘਰ 'ਚ ਨਹੀਂ, ਘਰ 'ਚ ਛੱਡਿਆ ਜਾਂ ਨਾਨਕਿਆਂ ਦੇ ਛੱਡਿਆ ਆ, ਪਤਾ ਨਹੀਂ ਹੈਗਾ ਮੈਨੂੰ। ਤੇ ਅਸੀਂ ਘਰ ਤਾਂ ਸਾਰੇ ਲੱਭਦੇ ਪਰ ਸਾਨੂੰ ਲੱਭੀ ਨਹੀਂ ਹੈਗੀ। ਹੁਣ ਮਹਿਰਾਜ ਨੂੰ ਨਵੀਂ ਚੱਪਲ ਲੈ ਕੇ ਦੇਵਾਂਗੇ। ਤੇ ਹੁਣ ਇਹੀ ਕਹਿਣ ਦੇ ਹੈਗੇ ਆ, ਆਪਣੇ ਡਿਸਕਸ ਕਰਦੇ ਪਏ ਆ,
ਪੰਜ ਪਈਆਂ।
ਡਿਸਕਸ ਕਰਦੇ। ਕਹਿੰਦਾ ਮੇਰੇ ਤੋਂ ਤਾਂ ਇੱਕ ਵੀ ਨਹੀਂ ਹੈਗੀ, ਤੇਰੇ ਤੋਂ ਤਾਂ ਪੰਜ ਛੇ ਪਈਆਂ ਆ। ਹਾਂਜੀ ਜੀ, ਹੁਣ ਵੱਜ ਗਏ ਨੇ 4:30 ਤੇ ਇੱਧਰ ਅਸੀਂ ਰੱਖ ਦਿੱਤੀ ਹੈਗੀ ਆ ਕੌਫੀ। ਡੈਡੀ ਜੀ ਕਹਿੰਦੇ ਤੇ ਮਹਿਰਾਜ ਹੋਣੀ ਕਹਿੰਦੇ ਕੌਫੀ ਬਣਾਓ ਮੰਮਾ, ਤੇ ਹੁਣ ਅਸੀਂ ਲੱਗੇ ਹੋਏ ਆ ਕੌਫੀ ਬਣਾਉਣ। ਤੇ ਅੱਜ ਸਾਰਾ ਦਿਨ ਇੱਦਾਂ ਹੀ ਰਿਹਾ ਹੈਗਾ, ਕੋਈ ਧੁੱਪ ਨਹੀਂ ਨਿਕਲੀ ਹੈਗੀ ਆ, ਬੱਦਲਬਾਈ ਜਿਹੀ ਰਹੀ ਹੈਗੀ ਆ, ਬੱਦਲਬਾਈ ਰਹੀ ਆ। ਤੇ ਕੱਪੜੇ ਸਾਡੇ ਫੇਰ ਗਿੱਲੇ ਦੇ ਗਿੱਲੇ, ਤੇ ਜਿਹੜੇ ਕੱਲ੍ਹ ਸੀਗੇ ਉਹ ਮੈਂ ਅੰਦਰ ਹੀ ਹੈ ਨਾ ਪੱਖੇ ਥੱਲੇ ਸੁਕਾਣੇ ਰੱਖੇ ਹੋਏ ਸੀਗੇ ਸਾਰੇ, ਕਿਸੇ ਨਾ ਕਿਸੇ ਚੀਜ਼ 'ਤੇ, ਸੋਫਿਆਂ ਸਾਫਿਆਂ 'ਤੇ ਫੋਲ ਕੇ। ਤੇ ਹੁਣ ਦੇਖਦੇ ਹਾਂ ਕਦੋਂ ਧੁੱਪਾਂ ਨਿਕਲਦੀਆਂ। ਚਲੋ ਠੀਕ ਹੈ। ਹਾਂਜੀ ਜੀ, ਇੱਧਰ ਸਾਡੀ ਕੌਫੀ ਬਣ ਗਈ ਹੈ ਤੇ ਡੈਡੀ ਜੀ ਹੋਣੀ, ਮਹਿਰਾਜ ਹੋਣੀ ਉੱਧਰ ਕਹੀ ਜਾਂਦੇ, ਮੰਮਾ ਜਲਦੀ ਕਰੋ, ਜਲਦੀ ਕਰੋ, ਸਾਨੂੰ ਵੀ ਕੌਫੀ ਦਿਓ। ਤੇ ਮੈਂ ਕਿਹਾ ਚਲੋ ਲੈ ਕੇ ਆਉਂਦੀ ਹਾਂ ਪੁੱਤਰ। ਤੇ ਇੱਧਰ ਹੁਣ ਡੈਡੀ ਜੀ ਵਾਸਤੇ ਕੌਫੀ, ਆਹ ਡੈਡੀ ਜੀ ਵਾਸਤੇ, ਤਾਂ ਮਹਿਰਾਜ ਹੁਣਾਂ ਨੂੰ ਠੰਡੀ ਕਰਕੇ ਦਿੰਦੀ ਹਾਂ ਪਾ ਕੇ। ਤਾਂ ਹੁਣ ਅਸੀਂ ਪਹਿਲਾਂ ਦੁਕਾਨ ਦੇ ਵਿੱਚ ਦੇ ਆਈਏ।
ਸਾਡੇ ਅੱਜ ਪਤਾ ਨਹੀਂ ਕੀ ਪ੍ਰੋਬਲਮ ਹੈਗੀ, ਲਾਈਟ ਕਿਉਂ ਬਾਰ-ਬਾਰ ਜਾਂਦੀ ਪਈ ਹੈ। ਲਾਈਟ ਹੀ ਜਾਈ ਜਾਂਦੀ ਹੈ, ਸਵੇਰ ਦੀ ਲਾਈਟ ਹੀ ਨਹੀਂ ਟਿਕੀ ਹੈਗੀ ਹੈ। ਬਿਜਲੀ ਕੀ ਪ੍ਰੋਬਲਮ ਹੈਗੀ ਆ। ਡੈਡੀ ਜੀ, ਲਓ ਚਾਹ, ਕੌਫੀ। ਡੈਡੀ ਜੀ ਇੱਧਰ ਪੀਂਦੇ ਹੈਗੇ ਕੌਫੀ, ਤਾਂ ਅਸੀਂ ਹੁਣ ਦਿੰਦੇ ਹੈਗੇ ਮਹਿਰਾਜ ਉਹਨਾਂ ਨੂੰ। ਹਾਂਜੀ, ਇੱਧਰ ਸਾਡੀ ਹੋ ਗਈ ਹੈ ਕੌਫੀ ਰੈਡੀ। ਇਹ ਹੋ ਗਈ ਹੈ ਸਾਡੇ ਲਈ। ਮਹਿਰਾਜ ਹੁਣਾਂ ਨੂੰ ਦੇ ਦਿੱਤੀ ਆ, ਕਿਉਂਕਿ ਮਹਿਰਾਜ ਹੋਣੀ ਕਹਿੰਦੇ ਮੰਮਾ ਜਲਦੀ ਕਰੋ, ਸਾਨੂੰ ਦੇ ਦਿਓ, ਕਿਉਂਕਿ ਉਹਨਾਂ ਦੀ ਕੌਫੀ ਫੇਵਰੇਟ ਹੈਗੀ ਹੈ ਦੋਨਾਂ ਦੀ। ਅਸੀਂ ਲਾਈਟ ਆਫ ਕਰ ਦਈਏ। ਹਾਂ, ਇਹਨਾਂ ਦੇ ਇੰਨੀ ਜ਼ਿਆਦਾ ਮੱਖ ਲੜਦੀ ਹੈ ਨਾ, ਹੁਣ ਮੇਰੇ ਦੁਆਲੇ ਹੋ ਗਿਆ ਜਿਹੜਾ ਛੋਟਾ ਆ, ਇਹਦੇ ਕੋਲ ਜ਼ਿਆਦਾ ਮੱਖ ਲੜਦੀ। ਇਹਨੇ ਜਦ ਪੜ੍ਹਾਉਣ ਦੇ ਬਹਿੰਦੀ ਹੈ ਨਾ, ਉਦੋਂ ਕਹਿੰਦਾ ਮੈਂ ਥੱਕ ਗਿਆ। ਹੁਣ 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 ਨਹੀਂ ਇਹ ਥੱਕਦਾ, ਲੜਦਾ ਨਹੀਂ ਇਹ ਥੱਕਦਾ, ਲੜਦਾ ਨਹੀਂ ਇਹ ਥੱਕਦਾ, ਖੇਡਦਾ ਨਹੀਂ ਇਹ ਥੱਕਦਾ। ਜਦੋਂ ਇਹਨੂੰ ਮੈਂ ਪੜ੍ਹਾਉਣ ਬੈਠਣਾ ਨਾ, ਮੈਂ ਕਿਹਾ ਅਬੂ ਅੱਜ ਚੱਲ ਪੜ੍ਹ, ਕਹਿੰਦਾ ਨਹੀਂ ਮੈਂ ਤਾਂ ਥੱਕ ਗਿਆ, ਕਹਿੰਦਾ ਬਾਹਰ ਖੇਡਦਾ। ਤਾਂ ਹੁਣ ਇਹ ਆਹ ਦੇਖਿਓ,
ਇੱਦਾਂ ਚਪੇੜਾਂ ਮਾਰਦਾ, ਇੱਦਾਂ ਮਾਰਦਾ, ਇੱਦਾਂ ਕਰਕੇ ਇੱਦਾਂ।
ਇਹਦੇ ਦੋਨਾਂ, ਇਹ ਸਾਨੂੰ ਕਿਸੇ ਨੂੰ ਨਹੀਂ ਮੰਨਦਾ ਘਰ ਦੇ ਵਿੱਚ, ਇਹ ਇਕੱਲੇ ਦਾ ਵੱਖਰਾ ਹੀ ਇਹ ਆ। ਆਹ ਦੇਖੋ, ਦੋਨੇ ਜਾਣੇ ਲੜ ਕੇ ਹਟੇ ਆ, ਹੁਣ ਰੋ ਕੇ ਵੀ ਹਟੇ ਆ। ਤਾਂ ਪਹਿਲ ਜੇ ਮੈਂ ਕਹਿੰਦੀ ਆ ਨਾ, ਮੈਨੂੰ ਕਹਿੰਦੇ ਨਹੀਂ ਅਸੀਂ ਕਿਹੜਾ ਲੜਦੇ ਆ। ਹੁਣ ਲੜੋ, ਹੁਣ ਪਤਾ ਲੱਗੇ ਤੁਹਾਨੂੰ।
ਨਹੀਂ ਹੁੰਦਾ, ਨਹੀਂ ਹੁੰਦਾ ਕੁਝ। ਤੇਰੀ ਤੇਰੀ ਤੋਂ।
ਦੱਸਿਓ ਤੁਹਾਡੇ ਬੱਚੇ ਵੀ ਇੱਦਾਂ ਹੀ ਲੜਦੇ ਜਿੱਦਾਂ ਇਹ ਲੜਨ ਦੇ ਹੈਗੇ ਦੋ ਜਣੇ, ਇੱਕ ਦੂਜੇ ਨੂੰ ਇੰਨਾ ਕੁੱਟਦੇ ਪਏ ਹਨਾ ਇਹ, ਤਾਂ ਪੁੱਛੋ ਹੀ ਨਾ। ਥਾੜ ਥਾੜ ਉਹ ਵੀ ਚਪੇੜਾਂ ਖੂਨ ਖਾਈ ਜਾਂਦਾ ਆ ਜਿਹੜਾ ਥੱਲੇ ਪਿਆ ਆ ਛੋਟਾ। ਉੱਦਾਂ ਉਹ ਕਿਸੇ ਨੂੰ ਮਾੜਾ ਜਿਹਾ ਕੋਈ ਕਹਿ ਦੇਵੇ ਨਾ ਤਾਂ ਹੱਥ ਨਹੀਂ ਲਾ, ਰੋਣ ਲੱਗ ਪੈਂਦਾ ਆ, ਹੱਥ ਨਹੀਂ ਲਾਣ ਦਿੰਦਾ, ਫਿਰ ਅਗਲੇ ਚਾਰ ਮਾਰੂੰਗਾ। ਤਾਂ ਹੁਣ ਦੇਖ ਲਓ ਕਿੱਦਾਂ ਦੋਨੇ ਜਣੇ ਭੂਤਰੇ ਪਏ ਆ। ਦੱਸਿਓ ਇਹ ਤੁਹਾਡੇ ਵੀ ਇੱਦਾਂ ਹੀ ਹੁੰਦਾ, ਜਿਹਦੇ ਜਿਹਦੇ ਘਰ ਇੱਦਾਂ ਹੀ ਹੁੰਦਾ, ਜਿਹਦੇ ਜਿਹਨਾਂ ਦੇ ਬੱਚੇ ਇੱਦਾਂ ਹੀ ਕਰਦੇ ਆ, ਬੈੱਡ ਤੇ ਇੰਨਾ ਘੁਲਣਦੇ ਆ, ਇੰਨਾ ਘੁਲਣਦੇ ਆ ਨਾ ਦੋ ਹੀ ਜਣੇ। ਮੈਂ ਕਿਹਾ ਜੇ ਸੱਟ ਲੱਗੀ ਹੈ ਨਾ ਤੇ ਦੇਖ ਲਈ।
ਹੁਣ ਆਪਾਂ ਸ਼ਿਮਲੇ ਤੋਂ ਸੋਲਨ ਪਹੁੰਚ ਗਏ ਹਾਂ ਤੇ ਕੁਝ ਖਾਣ ਲਈ ਰੁਕੇ ਹਾਂ। ਇੱਥੇ ਦੇਖਦੇ ਹਾਂ ਕੀ ਖਾਂਦੇ ਹਾਂ ਆਪਾਂ ਹੁਣ। ਮੈਕਡੀ ਵਗੈਰਾ, ਡੋਮੀਨੋਜ਼ ਵਗੈਰਾ ਸਭ ਕੁਝ ਹੈਗਾ ਉੱਤੇ, ਤੇ ਉੱਤੇ ਜਾ ਕੇ ਦੇਖਦੇ ਹਾਂ ਕੀ ਖਾਂਦੇ ਹੁਣ।
ਖੋਲਾ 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 ਖੋਲਾ। ਹਾਂ। ਹਾਂਜੀ ਜੀ, ਹੁਣ ਮੈਂ ਪਹੁੰਚ ਗਿਆ ਘਰੇ ਆਪਣੀ ਮੈਡਮ ਕੋਲ। ਤੇ ਮੈਡਮ ਹੁਣੇ ਪਹਿਲਾਂ ਤਾਂ ਸੌਂ ਗਏ ਸੀ, ਮੈਂ ਆ ਕੇ ਹੋਰਨ ਹੋਰਨ ਮਾਰੇ, ਫੋਨ ਲਾਇਆ, ਫੋਨ ਇਹਨਾਂ ਸਾਇਲੈਂਟ ਸੀਗਾ, ਫੋਨ ਇਹਨਾਂ ਨੇ ਚੱਕਿਆ ਨਹੀਂ।
ਚਾਰ ਪੰਜ ਵਾਰੀ ਚੈੱਕ ਕੀਤਾ ਫੋਨ।
ਚਾਰ ਵਾਰੀ ਫੋਨ ਕੀਤਾ ਤੇ ਫੇਰ ਚੱਕਿਆ ਇਹਨਾਂ ਨੇ ਫੋਨ। ਤੇ ਰਾਹ 'ਚ ਮੈਂ ਵੀਡੀਓ ਕੁਛ ਇੰਨਾ ਜ਼ਿਆਦਾ ਬਣਾਈ ਨਹੀਂ ਗੀ, ਕਿਉਂਕਿ ਨਾ ਉੱਦਾਂ ਹੀ ਫਿਰ ਤੁਹਾਨੂੰ ਦੱਸਿਆ ਪਿਛਲੇ ਵਲੋਗ 'ਚ, ਸਿੰਗਲ ਹੈਂਡਡ ਗੱਡੀ ਚੱਲਦੀ ਨਹੀਂ, ਨਾਲੇ ਪਹਾੜੀ ਇਲਾਕਾ ਸੀਗਾ ਤੇ ਥੋੜ੍ਹਾ ਲੇਟ ਵੀ ਹੋਣਦੇ ਸੀ ਤੇ ਪਹੁੰਚਣਾ ਵੀ ਸੀ ਘਰੇ।
ਟਾਈਮ ਵੀ 2:30।
ਤੇ ਹੁਣ ਮੇਰੇ ਖਿਆਲ ਕਿੰਨਾ ਟਾਈਮ ਹੋਇਆ ਇਹਨਾਂ ਨੂੰ ਭਲਾ?
2:30 ਵੱਜ ਗਏ, 2 ਵੱਜਦਾ।
ਢਾਈ, 2:30, 2 ਵਜੇ ਪਹੁੰਚਿਆ ਇੱਥੇ ਮੈਂ। ਤੇ ਹੁਣ ਆਪਾਂ ਇੱਥੇ ਬਲੌਗ ਦੀ ਸਮਾਪਤੀ ਕਰਾਂਗੇ। ਤੁਹਾਨੂੰ ਉਮੀਦ ਕਰਦੇ ਹਾਂ ਬਲੌਗ ਵਧੀਆ ਲੱਗਾ ਹੋਊਗਾ। ਤੁਸੀਂ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ ਤੇ ਸਾਡੀਆਂ ਗਲਤੀਆਂ ਜ਼ਰੂਰ ਦੱਸਿਆ ਕਰੋ ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਆ। ਵੈਸੇ ਤਾਂ ਆਪਾਂ ਪੂਰੀ ਕੋਸ਼ਿਸ਼ ਕਰੀਦੀ ਸਾਡੇ ਤੋਂ ਕੋਈ ਇੱਦਾਂ ਦੀ ਕੋਈ ਗੱਲ ਨਾ ਨਿਕਲੇ, ਨਾ ਕਿਸੇ ਨੂੰ ਚੰਗਾ ਕਹੀਏ, ਨਾ ਕਿਸੇ ਨੂੰ ਮਾੜਾ ਕਹੀਏ, ਹੈ ਨਾ।
ਹੂੰ।
ਤੇ ਬਾਕੀ ਤੁਸੀਂ ਆਪਣੀ ਸਪੋਰਟ ਸਾਨੂੰ ਦਿੰਦੇ ਰਹੋ।
ਕਮੈਂਟਾਂ ਵਿੱਚ ਪਰ ਜ਼ਰੂਰ ਦੱਸਿਆ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਸਾਨੂੰ ਕਿ ਤੁਹਾਨੂੰ ਸਾਡਾ ਇਹ ਬਲੌਗ ਕਿੱਦਾਂ ਦਾ ਲੱਗਦਾ ਹੈਗਾ। ਤੇ ਪਲੀਜ਼ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਠੀਕ ਹੈ ਜੀ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੱਚ ਮਹਿਰਾਜ ਦਾ ਰਹਿ ਗਿਆ, ਮਹਿਰਾਜ ਸਾਡਾ ਆ ਸੁੱਤਾ ਆ ਤੇ ਅਭੀ ਸਾਡਾ ਪਰੇ ਸੁੱਤਾ ਆ ਤੇ ਇਹਨਾਂ ਨੂੰ ਆਪਾਂ ਜਗਾਉਣਾ ਨਹੀਂ।
ਹਾਂ। ਹਾਂ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।